ਆ ਰੱਖੜੀ ਦਾ ਮੌਸਮ ਆ ਰਿਹਾ ਵਾ, ਆਪਾਂ ਵੇਖੀਦਾ ਵਾ ਬਹੁਤਿਆਂ ਭਰਾਵਾਂ ਨੇ ਆਪਣੀਆਂ ਭੈਣਾਂ ਨੂੰ ਆਈਫੋਨ ਲੈ ਕੇ ਦੇਣੀ ਆ, ਲੈਪਟਾਪ ਕੰਪਿਊਟਰ ਲੈ ਕੇ ਦੇਣੀ ਆ, ਕੋਈ ਸੂਟ ਲੈ ਕੇ ਦੇਣੇ ਆ, ਕੋਈ ਸੋਨੇ ਦੀਆਂ ਚੀਜ਼ਾਂ ਲੈ ਕੇ ਦੇਣੀਆਂ ਵਾ। ਲੈ ਦਿਓ, ਅਸੀਂ ਨਹੀਂ ਕਹਿੰਦੇ ਨਾ ਲੈ ਕੇ ਦਿਓ, ਤੁਹਾਡੀਆਂ ਭੈਣਾਂ ਤੁਹਾਡੇ ਕੋਲ ਨਹੀਂ ਮੰਗਣਗੀਆਂ, ਕਿੱਥੋਂ ਮੰਗਣਗੀਆਂ? ਲੈ ਦਿਓ। ਪਰ ਮੇਰੀ ਬੇਨਤੀ ਆ ਵੀ ਜੇਕਰ ਕੁਝ ਲੈ ਕੇ ਦੇਣਾ ਆਪਣੀਆਂ ਭੈਣਾਂ ਨੂੰ, ਕੋਈ ਤੋਹਫਾ ਲੈ ਕੇ ਦੇਣਾ ਵਾ, ਦੋ ਸੈਂਚੀਆਂ ਲੈ ਕੇ ਦਿਓ। ਤੁਹਾਡੀਆਂ ਧੀਆਂ ਬਾਣੀ ਪੜ੍ਹਿਆ ਕਰਨ, ਉਹਨਾਂ ਨੂੰ ਟਾਈਮ ਦਿਓ ਵੀ ਭੈਣ ਮੇਰੀਏ, ਇੰਨਾ ਟਾਈਮ ਤੂੰ ਸਕੂਲ ਕਾਲਜ ਜਾਣਾ ਵਾ, ਇੰਨਾ ਟਾਈਮ ਤੂੰ ਘਰੇ ਮਾਤਾ ਨਾਲ ਰਸੋਈ ਦਾ ਕੰਮ ਕਰਾਉਣਾ ਵਾ, ਇੰਨਾ ਟਾਈਮ ਤੂੰ ਘਰੇ ਆ ਕੇ ਪੜ੍ਹਨਾ ਵਾ, ਤੇ ਇੰਨਾ ਟਾਈਮ ਤੂੰ 2 ਘੰਟੇ ਆ ਸਹਿਜ ਪਾਠ ਤੇ ਲਾਉਣੇ ਤੇ ਸ਼ਾਮਾਂ ਨੂੰ ਗੁਰਦੁਆਰੇ ਵੀ ਜਾਣਾ ਵਾ। ਉਹ ਟਾਈਮ ਟੇਬਲ ਉਹਦਾ ਸਿਲੈਕਟ ਕਰ ਦਿਓ। ਪਰ ਮੇਰੀ ਬੇਨਤੀ ਆ, ਜੇ ਤੁਸੀਂ ਓਨੇ ਮਹਿੰਗੇ ਮਹਿੰਗੇ ਗਿਫਟ ਲੈ ਕੇ ਦਿੰਦੇ ਹੋ ਤੇ ਇੱਕ ਗਿਫਟ ਹੋਰ ਲੈ ਦਿਓ, ਆਪਣੀਆਂ ਭੈਣਾਂ ਨੂੰ ਦੋ ਸੈਂਚੀਆਂ ਲੈ ਕੇ ਦਿਓ, ਪੋਥੀਆਂ ਲੈ ਕੇ ਦਿਓ, ਤੁਹਾਡੀਆਂ ਬੱਚੀਆਂ ਬਾਣੀ ਪੜ੍ਹਨ। ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਆਇਓ ਸੁਣਨ ਪੜ੍ਹਨ ਕੋ ਬਾਣੀ, ਬਾਣੀ ਪੜ੍ਹਨ ਬਾਣੀ ਸੁਣਨ ਆਏ ਆ।